ਆਹਮੋ- ਸਾਹਮਣਿਓ ਭਿੜੀਆਂ ਦੋ ਗੱਡੀਆਂ!ਉੱਡੇ ਦੋਹਾਂ ਦੇ ਪਰਖੱਚੇ, ਪੈ ਗਿਆ ਖਿਲਾਰਾ। ਸੜਕ ਤੇ ਲੱਗੀ ਲੋਕਾਂ ਦੀ ਭੀੜ। ਹਾਦਸੇ ਦੀਆਂ ਤਸਵੀਰਾਂ ਦੇਖ ਕੰਬੇਗੀ ਰੂਹ। ਜੀ ਹਾਂ, ਪੰਜਾਬ ਦੇ ਵਿੱਚ ਭਿਆਨਕ ਸੜਕੀ ਹਾਦਸਾ ਵਾਪਰਿਆ। ਸੜਕ ਦੇ ਉੱਪਰ ਲੱਗਿਆ ਹੋਇਆ ਲੋਕਾਂ ਦਾ ਇਕੱਠ ਅਤੇ ਗੱਡੀਆਂ ਦੇ ਉੱਡੇ ਹੋਏ ਪਰਖੱਚੇ। ਦਰਅਸਲ ਇੱਥੇ ਇੱਕ ਭਿਆਨਕ ਸੜਕੀ ਹਾਦਸਾ ਵਾਪਰਿਆ, ਜਿੱਥੇ ਕਿ ਦੋ ਗੱਡੀਆਂ ਆਪਸ ਦੇ ਵਿੱਚ ਆਹਮੋ ਸਾਹਮਣੇ ਟਕਰਾਈਆਂ ਨੇ ਤੇ ਸੜਕ ਤੇ ਪਿਆ ਹੋਇਆ ਗੱਡੀਆਂ ਦਾ ਖਿਲਾਰਾ ਖੁਦ ਹੀ ਹਾਦਸੇ ਦੀ ਗਵਾਹੀ ਭਰਦਾ ਹੋਇਆ ਨਜ਼ਰ ਆ ਰਿਹਾ ਕਿ ਕਿਸ ਤਰੀਕੇ ਦੇ ਨਾਲ ਇਹ ਆਹਮੋ ਸਾਹਮਣੇ ਭਿੜੀਆਂ ਨੇ ਤੇ ਦੋਹੇ ਹੀ ਗੱਡੀਆਂ ਅਗਲੇ ਹਿੱਸਿਆਂ ਤੋਂ ਬੁਰੇ ਤਰੀਕੇ ਦੇ ਨਾਲ ਨੁਕਸਾਨੀਆਂ ਗਈਆਂ ਨੇ। scorpio ਗੱਡੀ ਦਾ ਤਾਂ ਅਗਲਾ ਹਿੱਸਾ ਪੂਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਤੇ ਚਕਨਾਚੂਰ ਹੋ ਕੇ ਸੜਕ ਦੇ ਉੱਪਰ ਖਿਲਰਿਆ ਪਿਆ ਤੇ ਉੱਥੇ ਹੀ ਗੱਡੀ ਦਾ ਸਾਹਮਣੇ ਵਾਲਾ ਸ਼ੀਸ਼ਾ ਵੀ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ। ਦੂਜੇ ਪਾਸੇ swift ਗੱਡੀ ਵੀ ਬੁਰੇ ਤਰੀਕੇ ਦੇ ਨਾਲ ਬੋਨਟ ਤੋਂ ਨੁਕਸਾਨੀ ਗਈ ਹੈ ਤੇ ਇਸ ਭਿਆਨਕ ਸੜਕੀ ਹਾਦਸੇ ਨੂੰ ਦੇਖਦਿਆਂ ਹੋਇਆਂ ਇੱਥੇ ਲੋਕਾਂ ਦਾ ਇਕੱਠ ਲੱਗ ਗਿਆ ਤੇ ਜ਼ੋਰਦਾਰ ਟੱਕਰ ਦੀਆਂ ਇਹ ਤਸਵੀਰਾਂ ਦੇਖ ਕੇ ਲੋਕ ਵੀ ਹੈਰਾਨ ਰਹਿ ਗਏ ਨੇ। ਉੱਥੇ ਹੀ swift car ਦੇ ਵਿੱਚ ਸਵਾਰ ਦੋਵੇਂ ਹੀ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ, ਜਦਕਿ scorpio ਸਵਾਰ ਦੇ ਵੀ ਕੁਝ ਸੱਟਾਂ ਲੱਗੀਆਂ ਨੇ। swift car ਸਵਾਰ ਸਰਬਜੀਤ ਸਿੰਘ ਅਤੇ ਅਮਿਤ ਕੁਮਾਰ ਨੂੰ ਸਰਕਾਰੀ ਹਸਪਤਾਲ ਇਲਾਜ ਦੇ ਲਈ ਲਿਜਾਂਦਾ ਗਿਆ, ਜਿੱਥੇ ਕਿ ਗੰਭੀਰ ਹਾਲਤ ਨੂੰ ਦੇਖਦਿਆਂ ਹੋਇਆਂ ਅਮਿਤ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ, ਜਦਕਿ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਹੋਇਆਂ ਉਸ ਵੱਲੋਂ ਰਸਤੇ ਵਿੱਚ ਹੀ ਦਮ ਤੋੜ ਦਿੱਤਾ ਗਿਆ। ਹਾਦਸਾ srimuktsarsahib ਬਠਿੰਡਾ ਮਾਰਗ ਤੇ ਪਿੰਡ ਸੰਗੂ ਤੌਣ ਨੇੜੇ ਵਾਪਰਿਆ। ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਦਕਿ ਦੋ ਜ਼ਖਮੀ ਹੋ ਗਏ ਨੇ।
ਇਹ ਅਹ, ਵੀਰੇ ਇੱਕ ਅਮਿਤ ਕੁਮਾਰ ਸੀ, ਇੱਕ ਸਰਬਜੀਤ ਸਿੰਘ ਸੀਗੇ। ਇਹ ਮੁਕਤਸਰ ਤੋਂ ਬਠਿੰਡਾ ਜਾ ਰਹੇ ਸੀਗੇ ਤੇ ਸਾਨੂੰ ਐਮਡੀਟੀ ਡਿਵਾਈਸ ਤੇ ਕੰਟਰੋਲ ਰੂਮ ਵੱਲੋਂ ਕੰਪਲੇਂਟ ਆਈ। ਵਿਦਇਨ ਫਾਈਵ ਮਿੰਟਸ ਅਸੀਂ ਉੱਥੇ ਜਾ ਕੇ ਦੇਖਿਆ ਤਾਂ ਇਹਨਾਂ ਦੀ swift ਗੱਡੀ ਦਾ ਟੱਕਰ ਹੋਈ ਸੀਗੀ scorpio ਗੱਡੀ, ਜਿਹੜੀ ਕਿ ਬਠਿੰਡੇ ਤੋਂ ਮੁਕਤਸਰ ਆ ਰਹੀ ਸੀ। ਅਸੀਂ ਤੁਰੰਤ ਜ਼ਖਮੀਆਂ ਨੂੰ ਦੇਖਦੇ ਹੋਏ ਇੱਥੇ ਸਿਵਲ ਹਸਪੀਟਲ ਮੁਕਤਸਰ ਦਾਖਲ ਕਰਾਇਆ ਉਹਨਾਂ ਨੂੰ।
ਕਿਸ ਤਰ੍ਹਾਂ ਦੀ ਕੰਡੀਸ਼ਨ ਸੀ ਹੁਣ?
ਅਮ ਜਿਹੜੇ ਅਮਿਤ ਸੀਗੇ, ਉਹਨਾਂ ਦੇ ਥੋੜੇ ਹੈੱਡ ਇੰਜਰੀ ਜ਼ਿਆਦਾ ਸੀਗੀ ਤੇ ਅਮ, ਤੇ ਦੂਜੇ ਸਰਬਜੀਤ, ਉਹਨਾਂ ਦੇ ਵੀ ਸੀਗੀ ਤੇ ਬਾਕੀ ਜਿਹੜੇ scorpio ਗੱਡੀ ਸੀਗੇ, ਉਹਨਾਂ ਦੇ ਥੋੜ੍ਹੀਆਂ ਘੱਟ ਸੀ, ਇਹਨਾਂ ਦੇ ਥੋੜ੍ਹੀ ਜ਼ਿਆਦਾ ਸੀਗਾ।
ਕੋਈ ਰੈਫਰ ਵੀ ਕੀਤਾ ਗਿਆ?
ਇੱਥੇ ਹੁਣ ਸਿਵਲ ਹਸਪੀਟਲ 'ਚ ਅਸੀਂ ਲੈ ਆਏ ਸੀਗੇ। ਇੱਥੋਂ ਮੈਨੂੰ ਲੱਗਦਾ ਵੀ ਜਿਹੜਾ ਅਮਿਤ ਸੀਗੇ, ਉਹਨਾਂ ਨੂੰ ਸ਼ਾਇਦ ਰੈਫਰ ਕੀਤਾ ਇਹਨਾਂ ਨੇ ਅੱਗੇ।
ਫਰੀਦਕੋਟ ਰੈਫਰ ਕੀਤਾ ਉਹਨਾਂ ਨੂੰ।
ਪਤਾ ਲੱਗਿਆ ਸੀ ਕਿੱਥੋਂ ਜਾ ਅਹ ਕਿੱਥੋਂ ਹੋਇਆ ਐਕਸੀਡੈਂਟ ਇਹ ਮੁਕਤਸਰ?
ਇਹ ਇਹ ਐਕਸੀਡੈਂਟ ਹੋਇਆ ਜੀ ਜਿਹੜਾ ਇਹ ਅ, ਬਠਿੰਡਾ ਰੋਡ ਤੇ ਜੇਡੀ ਕਾਲਜ ਦੇ ਬਿਲਕੁਲ ਸਾਹਮਣੇ ਹੋਇਆ ਤੇ ਇਹਨਾਂ ਦੀ ਜਿਹੜੇ ਅਮਿਤ ਕੁਮਾਰ ਸੀਗੇ ਤੇ ਸਰਬਜੀਤ ਸੀਗੇ, ਇਹ ਮੁਕਤਸਰ ਤੋਂ ਹੀ ਜਾ ਰਹੇ ਸੀਗੇ ਬਠਿੰਡੇ ਵੱਲ ਨੂੰ ਤੇ ਜਿਹੜੀ ਦੂਜੀ ਸੀਗੀ ਗੱਡੀ scorpio, ਉਹ ਬਠਿੰਡਾ ਤੋਂ ਮੁਕਤਸਰ ਆ ਰਹੀ ਸੀਗੀ ਤੇ ਇਹ ਸ਼- ਉਹਦੇ 'ਚ ਫੈਮਿਲੀ ਸੀਗੀ ਸਾਰੀ, ਚਾਰ ਪੰਜ ਜਣੇ ਸੀਗੇ ਉਹ।
scorpio 'ਚ ਕਿੰਨੇ ਸਵਾਰ ਸੀ?
ਇੱਕ ਸੰਧੂ ਪ੍ਰਾਪਰਟੀ ਡੀਲਰ ਹੈ।
ਸੰਧੂ ਪ੍ਰਾਪਰਟੀ ਡੀਲਰ ਦੀ ਗੱਡੀ ਸੀ ਉਹ, ਉਹ ਸਾਰੀ ਫੈਮਿਲੀ ਸੀ ਉਹਨਾਂ ਦੀ ਵਿੱਚ।
ਕਵਰ ਵਾਲਾ।
Jagbani ਟੀਵੀ ਦੇ ਲਈ srimuktsarsahib ਤੋਂ ਸੋਨੂ ਖੇੜਾ ਦੀ ਰਿਪੋਰਟ।